ਹਾਂਜੀ, ਨਮੋ ਨਾਰਾਇਣ ਜੀ। ਜਿੰਨਾ ਮਰਜ਼ੀ ਕਰਜ਼ਾ ਹੋਊਗਾ ਸਿਰ ਤੁਹਾਡੇ, ਸਾਲ ਦੇ ਅੰਦਰ ਅੰਦਰ ਚ ਹੀ ਲਹਿ ਜੂ, ਕਦੇ ਤੁਹਾਡੀ ਜੇਬ ਖਾਲੀ ਨਹੀਂ ਹੋਊ ਜੇ ਤੁਸੀਂ ਇਹ ਕੰਮ ਕਰਤਾ। ਕਰਨਾ ਤੁਸੀਂ ਆ, ਦੇਖੋ ਦੱਸਣਾ ਮੈਂ ਆ। ਉਹਨਾਂ ਮੇਰੀਆਂ ਭੈਣਾਂ ਲਈ ਸੌਖਾ। ਤੁਸੀਂ ਕੀ ਕਰਨਾ, ਇੱਕ ਗੜਬੀ ਲੈਣੀ ਆ, ਤਾਂਬੇ ਦੀ ਹੈਗੀ ਆ ਠੀਕ ਹੈ, ਪਿੱਤਲ ਦੀ, ਸਟੀਲ ਦੀ, ਕਾਸੇ ਦੀ ਵੀ। ਉਹਦੇ ਵਿੱਚ ਥੋੜ੍ਹਾ ਜਿਹਾ ਅਤਰ ਪਾਉਣਾ। ਇੰਨੀ ਕੁ ਸ਼ੀਸ਼ੀ ਅਤਰ ਦੀ ਮਿਲ ਜਾਂਦੀ ਹੈ ਦੁਕਾਨਾਂ ਤੋਂ ਸ਼ੀਸ਼ੀ, ਉਹਦੇ ਵਿੱਚ ਅਤਰ ਪਾਉਣਾ। ਹੁਣ ਤੁਸੀਂ ਗੜਬੀ ਦੇ ਵਿੱਚ ਅਤਰ ਪਾਇਆ, ਉਹ ਆਪਦੇ ਜਿਹੜਾ ਮੁੱਖ ਗੇਟ ਆ ਸੜਕ ਵਾਲਾ, ਉੱਥੇ ਚੱਲਣਾ। ਉੱਥੇ ਇੱਕ ਗੁਲਾਬ ਦੇ ਫੁੱਲ ਦੇ ਨਾਲ ਐਂ ਛਿੱਟਾ ਦੇਣਾ ਸਾਰੇ, ਉੱਥੋਂ ਸ਼ੁਰੂ ਕਰਕੇ ਆ ਕੇ ਆਪਦੇ ਅੰਦਰ ਕਮਰਿਆਂ 'ਚ, ਲੌਬੀ 'ਚ, ਡਰਾਇੰਗ ਰੂਮ 'ਚ, ਬੈੱਡਰੂਮ 'ਚ, ਜਿੰਨੇ ਵੀ ਤੁਹਾਡੇ ਰੂਮ ਨੇ, ਤੂੜੀ ਵਾਲਾ, ਡੰਗਰਾਂ ਵਾਲਾ, ਸਾਰੇ ਕਿਤੇ ਇਹ ਗੁਲਾਬ ਦੇ ਜਿਹੜਾ ਫੁੱਲ ਆ ਉਹਦੇ ਨਾਲ ਛਿੱਟਾ ਦੇਣਾ ਇੱਕਣ ਇੱਕਣ। ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਮਿਲੂ, ਧਨ ਆਉਣ ਲੱਗ ਜੂ, ਰਸਤੇ ਖੁੱਲ੍ਹ ਜਾਣਗੇ ਧਨ ਆਉਣ ਦੇ। ਕਰਨਾ ਤਾਂ ਤੁਸੀਂ ਹੈ ਨਾ ਇਹ ਕੰਮ, ਇੰਨਾ ਕੰਮ ਕਰ ਦਿਓ, ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਦੀ ਪਤਾ ਲੱਗ ਜੂ। ਠੀਕ ਆ ਜੀ, ਨਮੋ ਨਾਰਾਇਣ ਜੀ।